ਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਰਲੇ ਹੋਏ ਨੇ, ਇਹ ਰਲੇ ਹੋਏ ਨੇ ਤੇ ਘਰੇ ਆ ਕੇ ਸਰੈਂਡਰ ਕਰ ਗਿਆ ਅੱਜ ਰਾਜਾ ਪੱਪੀਜ ਦੇ ਹੱਕ 'ਚ।
ਹਾਂਜੀ।
ਇਹ ਹਾਲਾਤ ਦੇਖੋ ਕੀ ਨੇ।
ਲੈ ਲਓ ਤੁਸੀਂ।
ਇਹ ਤੁਸੀਂ ਮੰਨ ਤੁਸੀਂ ਆਹ ਫੋਟੋਆਂ ਦੇਖੀਆਂ ਕਿ ਨਹੀਂ?
ਹਟਦੇ ਨਹੀਂ ਯਾਰ,
ਆਏ ਸੀ ਕਿ ਨਹੀਂ ਉਰੇ? ਤੇ ਕੀ ਕਰਨਾ ਕਿ ਘਰੇ ਕੀ ਕਰਨ ਕੀ ਆਏ ਸੀ? ਚਾਹ ਪੀਣ। ਤੇ ਕਿਉਂ ਲੋਕਾਂ ਨੂੰ ਇੰਨਾ ਕਾਂਗਰਸੀਆਂ ਨੂੰ ਧੋਖਾ ਦਿੱਤਾ ਉਹਨਾਂ ਨੇ? ਕਿਉਂ ਲੋਕਾਂ ਨੂੰ ਇੰਨਾ ਧੋਖਾ ਦਿੱਤਾ? ਤੇ ਅੱਜ ਤੁਹਾਡੇ ਚੈਨਲ ਦੇ ਮੂਹਰੇ ਸਾਰਿਆਂ ਨੂੰ ਆ ਕੇ ਮੂਹਰੇ ਉਹ ਅੱਜ ਉਰੇ ਆ ਕੇ ਸਾਰੀ ਕਾਂਗਰਸ ਪਾਰਟੀ ਨੂੰ ਅੱਜ ਥੱਲੇ ਪਾਤਾ, ਅੱਜ ਕਾਂਗਰਸ ਪਾਰਟੀ ਨੂੰ ਮੂਧਾ ਕਰਤਾ ਉਹਨਾਂ ਨੇ ਉਰੇ ਆ ਕੇ ਸਰੈਂਡਰ ਕਰਕੇ ਘਰੇ ਆ ਕੇ। ਅੱਜ ਕਾਂਗਰਸ ਪਾਰਟੀ ਨੂੰ ਮੈਂ ਪਹਿਲਾਂ ਕਹਿੰਦਾ ਸੀ ਵੀ ਜਾਗ ਜਾਓ, ਜਾਗ ਜਾਓ ਕਾਂਗਰਸ ਪਾਰਟੀ ਵਾਲਿਓ, ਇਹ ਸੌਦਾ ਹੋਇਆ ਹੋਇਆ।
ਚਲੋ ਛੱਡੋ ਬਾਈ, ਚਾਹ ਪੀਨੇ ਆ ਜੀ ਆਪਾਂ।
ਕੀ ਇਹ ਕੈਂਡੀਡੇਟ ਚਾਹ ਪੀਣ ਕਹਿ ਰਹੇ ਆ?
ਆ ਜਾ ਲੈ ਕੱਪ
ਤੇ ਅੱਜ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਡਰੋਂ, ਕੇਜਰੀਵਾਲ ਤੇ
ਆ ਬ੍ਰਦਰ ਪੱਪੀ ਦੇ ਵੱਡੇ ਬ੍ਰਦਰ।
ਬਿੱਟੂ ਦਾ ਬਿੱਟੂ ਦਾ ਬਿੱਟੂ ਦਾ ਇਹ ਰਾਜਾ ਵੜਿੰਗ ਨੇ ਕਿਹਾ ਸੀ ਕਿ ਪੱਪੀ ਨੂੰ ਹਰਾ ਕੇ ਇੱਥੋਂ ਭੇਜਾਂਗੇ, ਇੱਕ ਤਰੀਕ ਦੋ ਤਰੀਕ ਨੂੰ ਮੈਂ ਦੋ ਤਰੀਕ ਨੂੰ ਚਾਹ ਪੀਣ ਆਵਾਂਗਾ, ਇੱਕ ਤਰੀਕ ਨੂੰ ਆ ਗਏ।
ਭਗਵੰਤ ਮਾਨ ਦੇ ਡਰੋਂ ਅੱਜ ਫਿਰ ਘਰੇ ਅੱਜ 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 ਘਰੇ ਫਿਰ ਅੱਜ ਘਰੇ ਕੀ ਪੈਰ ਫੜਨਾ ਆ ਨਾ। ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਇੱਕ ਐਸਾ ਕੇਸ ਆ ਇਹਦੇ ਭਗਵੰਤ ਮਾਨ ਕੋਲ, ਇਹਦਾ ਕੇਸ ਆ ਜਿਹੜਾ ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ, ਉਹ ਚਾਹੇ ਇਹਦੇ ਵੱਸ ਦੀਆਂ ਬੌਡੀਆਂ। ਅੱਜ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ ਮਰੋੜੀ ਚਾ ਬਾਂਹ ਮਰੋੜੀ ਬਾਂਹ ਤੇ ਸਿੱਧਾ ਗਿੱਦੜਵਾਹੇ ਤੋਂ ਵੋਟ ਪਾਉਣ ਗਿਆ ਸੀ ਰਾਜਾ ਵੜਿੰਗ, ਆ ਕੇ ਸਿੱਧਾ ਪੱਪੀ ਦੇ ਘਰੇ ਆ ਕੇ ਪੈਰਾਂ 'ਚ ਪਿਆ, ਸਰੈਂਡਰ ਕਰ ਗਿਆ।
ਤੁਸੀਂ ਬਿੱਟੂ ਜੀ, ਤੁਸੀਂ ਵੀ ਘਰ ਦੇ ਬਾਹਰ ਆਏ ਹੋ ਵਰਕਰਾਂ ਦੇ ਨਾਲ
ਮੈਨੂੰ ਤਾਂ ਇਹ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨ ਆਇਆ ਉਹਨੂੰ, ਮੈਨੂੰ ਤਾਂ ਪਤਾ ਲੱਗਿਆ ਵੀ ਸਾਰਾ ਮੀਡੀਆ, ਮੈਂ ਤਾਂ ਵੜਿੰਗ ਨੂੰ ਨੰਗਾ ਕਰਨ ਆਇਆ ਵੀ ਉਹ ਆ ਕੇ ਟੋਟਲ ਅੱਜ ਸਾਰੀ ਕਾਂਗਰਸ ਨੂੰ, ਉਰੇ ਲੁਧਿਆਣੇ ਦੀ ਕਾਂਗਰਸ ਨੂੰ, ਸਾਰੇ ਲੀਡਰਾਂ ਨੂੰ ਮੈਂ ਕਹਿੰਦਾ ਹਜੇ ਵੀ ਉੱਠ ਜਾਓ, ਹਜੇ ਵੀ ਉੱਠ ਜਾਓ। ਅੱਜ ਕਾਂਗਰਸ ਨੂੰ ਸਾਰੀ ਦਾ ਸੌਦਾ ਕਰ ਗਿਆ ਆ ਕੇ, ਸਾਰੀ ਕਾਂਗਰਸ ਜਿਹੜੀ ਆ ਲੁਧਿਆਣੇ ਦੀ ਮੁਕਾ ਗਿਆ ਅੱਜ। ਬਚ ਜਾਓ ਹਜੇ ਵੀ ਜਿਹੜੀ ਆ ਉਹ ਬਚ ਜਾਓ ਹਜੇ।
ਤੁਸੀਂ।
ਦੋਨੇ ਪਾਰਟੀਆਂ ਗੰਦੀਆਂ ਹਰਕਤਾਂ ਤੇ ਉਤਰ ਆਈਆਂ, ਜਾਣੀ ਕਿ ਦੋਨੇ ਜਾਣੇ ਇੰਨੇ ਘਬਰਾਏ ਵੇ ਆਮ ਆਦਮੀ ਪਾਰਟੀ ਤੇ ਦੂਸਰਾ ਬੀਜੇਪੀ ਕਿ ਰੋਜ਼ਾਨਾ ਕੋਈ ਨਵੀਂ ਖੇਡ ਖੇਡਦੇ ਆ। ਪਹਿਲਾਂ ਤਾਂ ਆਮ ਆਦਮੀ ਪਾਰਟੀ ਨੇ ਕੰਮ ਚਲਾਤਾ ਕਿ ਰਾਜਾ ਵੜਿੰਗ ਸਰੈਂਡਰ ਕਰ ਗਿਆ ਆਮ ਆਦਮੀ ਪਾਰਟੀ ਦੇ ਹੱਕ ਵਿੱਚ। ਚਾਰ ਦਿਨਾਂ ਦੀਆਂ ਪਹਿਲਾਂ ਆਡੀਓ ਜਿਹੜੀਆਂ ਵੌਇਸ ਮੈਸੇਜ ਲੋਕਾਂ ਨੂੰ ਸਿੱਟਤੇ, ਤੇ ਉਸ ਤੋਂ ਬਾਅਦ ਕੱਲ ਮੈਂ ਆਮ ਆਦਮੀ ਪਾਰਟੀ ਦੀ ਰਾਤ ਨੂੰ ਦਾਰੂ ਫੜਾਈ ਹੈ, ਤੁਹਾਨੂੰ ਪਤਾ ਹੋਣਾ ਹੈ, ਪਰਚਾ ਦਰਜ ਕਰਾਇਆ ਔਰ ਤੁਸੀਂ ਸਾਰੇ ਜਾਣਦੇ ਹੋ। ਔਰ ਅੱਜ ਸਾਡਾ ਜਿਹੜੇ ਪਰਾਸ਼ਰ ਸਾਹਿਬ ਨੇ, ਸੁਸ਼ੀਲ ਪਰਾਸ਼ਰ, ਜਿਹੜੇ ਉਹਦੀ ਗਲੀ 'ਚ ਰਹਿੰਦੇ ਨੇ ਪੱਪੀ ਪਰਾਸ਼ਰ ਦੀ, ਉਹ ਵਿਚਾਰੇ ਇਕੱਲੇ ਕਾਂਗਰਸੀ ਆ ਉੱਥੇ। ਉਹਨਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ ਹੈ, ਉਹਨਾਂ ਨੂੰ ਲਾਈਨ 'ਚ ਲਵਾ ਕੇ ਵੋਟ ਪਵਾਉਂਦੇ ਆ ਕਿਉਂਕਿ ਉਹ ਬਾਈਪਾਸ ਸਰਜਰੀ ਹੋਈ ਹੈ। ਅੱਜ ਮੈਨੂੰ ਉਹ ਘਰੇ ਲੈ ਗਏ, ਬਹੁਤ ਇਮੋਸ਼ਨਲ ਹੋਏ। ਉਹ ਭੀੜੀ ਜਿਹੀ ਗਲੀ ਹੈ ਜਿੱਥੇ ਪੱਪੀ ਪਰਾਸ਼ਰ ਵੀ ਰਹਿੰਦਾ, ਪਿੱਛੇ ਇੱਕ ਉੱਥੇ ਕਾਉਂਸਲਰ ਵੀ ਰਹਿੰਦਾ, ਔਰ ਨਾਲ ਹੀ ਸਾਡੇ ਸੁਸ਼ੀਲ ਪਰਾਸ਼ਰ ਜੀ। ਮੈਂ ਸੁਸ਼ੀਲ ਪਰਾਸ਼ਰ ਜੀ ਦੇ ਘਰੇ ਜਾ ਕੇ ਆਇਆ, ਕਾਂਗਰਸ ਦੇ ਸੇਵਾ ਦਲ ਦੇ ਜਿਹੜੇ ਸਾਡੇ ਨਾਲ ਮਦਦ ਕਰਦੇ।
ਪੱਪੀ ਪਰਾਸ਼ਰ ਜੀ ਦਾ ਮੁੰਡਾ ਵੀ ਉੱਥੇ ਬਾਹਰ ਗੇਟ ਤੇ ਮਿਲਿਆ, ਜਿਵੇਂ ਭਾਜੀ ਸਾਨੂੰ ਉਹ ਚਾਹ ਪੀਓ ਨਹੀਂ ਪੀਓ ਸੇਵਾ ਕਰਦੇ ਐ, ਪਰ ਗੰਦੀ ਰਾਜਨੀਤੀ ਆਪਣੇ ਹਿਸਾਬ ਨਾਲ ਲੋਕ ਕਰਨਾ ਚਾਹੁੰਦੇ ਐ। ਸੋ ਕੋਈ ਕਹਿੰਦਾ ਮੈਨੂੰ ਸਮਰਥਨ ਦੇਤਾ, ਕਿਉਂ ਤੁਸੀਂ ਮੇਰੇ ਬਾਪੂ ਦੇ ਰਿਸ਼ਤੇਦਾਰ ਲੱਗਦੇ ਹੋ, ਮਾਮੇ ਲੱਗਦੇ ਹੋ, ਮੈਂ ਤੁਹਾਨੂੰ ਸਮਰਥਨ ਦੇਤਾ? ਬੰਦੇ ਦਾ ਪੁੱਤ ਬਣ ਕੇ ਲੜੋ। ਔਰ ਇਹੋ ਜਿਹੀਆਂ ਹਰਕਤਾਂ ਦੇ ਨਾਲ ਤੁਸੀਂ ਇਹ ਹਾਰਨ ਵਾਲਾ ਜਿਹੜਾ ਬੰਦਾ ਹੁੰਦਾ ਨਾ, ਉਹ ਉਹ ਇਹੋ ਜਿਹੀਆਂ ਹਰਕਤਾਂ ਕਰਦੇ ਹੁੰਦੇ ਆ। ਸੋ ਇੱਕ ਤਾਂ ਆਹ ਗੱਲ ਕਲੀਅਰ ਹੈ। ਦੂਜਾ, ਬਿੱਟੂ ਸੇਠ ਤਿੰਨ ਵਾਰੀ ਦਾ ਮੈਂਬਰ ਆਫ ਪਾਰਲੀਮੈਂਟ ਹੈ, ਐਡਾ ਕੁ ਦਿਲ ਹੈ ਇਹਦਾ, ਬੱਕਰੀ ਵਰਗਾ ਦਿਲ ਹੈ। ਨਾਲ ਦੀ ਨਾਲ ਲਾਈਵ ਹੋ ਜਾਂਦਾ। ਪਹਿਲਾਂ ਤਾਂ ਇਹ ਚਾਰ ਦਿਨ ਪਹਿਲਾਂ ਲਾਈਵ ਹੋ ਗਿਆ ਵੀ ਸੰਜੇ ਤਲਵਾਰ ਤੇ ਰਾਜੇ ਵੜਿੰਗ ਨੇ ਕਿਸੇ ਨੂੰ ਹੋਰ ਇੰਚਾਰਜ ਲਾਤਾ ਤੇ ਆਸ਼ੂ ਦੇ ਚ ਹੋਰ ਲਾਤਾ, ਡਾਬਰ ਤੇ ਹੋਰ ਲਾਤਾ, ਤਾਂ ਜੋ ਉੱਥੇ ਲੜੋ ਲੜਾਈ ਪੈ ਜੇ ਤੇ ਆਪੋ ਧਾਪੀ ਹੋ ਜੇ ਤੇ ਲੋਕਾਂ ਨੂੰ ਸਮਝ ਨਾ ਆਵੇ ਵੀ ਹੁਣ ਇੰਚਾਰਜ ਹੋਰ ਲਾਤਾ, ਇਹਦਾ ਮਤਲਬ ਇਹਨਾਂ ਦੀ ਵੈਲਿਊ ਨਹੀਂ ਰਹੀ। ਹੁਣ ਇਹ ਕਹਿ ਰਿਹਾ ਹੈ ਕਿ ਰਾਜਾ ਵੜਿੰਗ ਪੱਪੀ ਨੂੰ ਸਮਰਥਨ ਦੇ ਆਇਆ। ਤੈਨੂੰ ਦੱਸੂਗਾ ਬ੍ਰਦਰ, ਚਾਰ ਤਰੀਕ ਨੂੰ ਜਦੋਂ ਡੱਬੇ ਖੋਲਣਗੇ ਸਮਰਥਨ ਕਿਹਨੇ ਦਿੱਤਾ ਹੈ? ਤੈਨੂੰ ਇਹ ਲੱਗੂਗਾ ਵੀ ਮੈਂ ਤੂੰ ਬੀਜੇਪੀ ਸਮਰਥਨ ਦੇਗੀ ਰਾਜੇ ਵੜਿੰਗ ਨੂੰ। ਸੋ ਜਿੰਨੇ ਬੰਦੇ ਬੀਜੇਪੀ ਦੇ ਬੂਥ ਤੇ ਬੈਠੇ ਆ ਨਾ, ਉਹ ਸਾਰੇ ਜਦੋਂ ਮੇਰੇ ਨਾਲ ਹੱਥ ਮਿਲਾਉਂਦੇ ਨਾਲ ਹੀ ਉਂਗਲ ਘਸਾਉਂਦੇ ਆ ਵੀ ਚਿੰਤਾ ਨਾ ਕਰ। ਸੋ ਮੇਰੇ ਕਹਿਣ ਦਾ ਮਤਲਬ ਹੈ, ਝੂਠੀਆਂ ਅਫਵਾਹਾਂ ਤੋਂ ਸਾਨੂੰ ਸਾਰਿਆਂ ਨੂੰ ਬਚਣਾ ਚਾਹੀਦਾ ਹੈ।